ਪਹਿਲਾਂ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਜਾਣੀ ਮੱਟ ਸ਼ੇਰੋਂ ਵੱਲੋਂ, ਜਿਨ੍ਹਾਂ ਨੇ ਮੈਨੂੰ ਨਾਚੀਜ਼ ਨੂੰ ਇੱਥੇ ਬੁਲਾ ਕੇ ਮੇਰਾ ਬਹੁਤ ਵੱਡਾ ਮਾਣ ਕੀਤਾ ਹੈ। ਤੇ ਸੰਤ ਰਾਮ ਉਦਾਸੀ ਜੀ ਦੀ ਯਾਦ 'ਚ ਜਿਹੜਾ ਅੱਜ ਮੇਲਾ ਆਪਾਂ ਕਰਵਾ ਰਹੇ ਹਾਂ, ਅਸੀਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਮੌਕਾ ਮਿਲਿਆ ਇੱਥੇ ਉਹਨਾਂ ਦੇ ਮੇਲੇ ਤੇ ਆਉਣ ਲਈ। ਤੇ ਮੈਂ ਰਾਏਸਰ ਦੀ ਸਾਰੀ ਪੰਚਾਇਤ ਦਾ ਦਿਲੋਂ ਰਿਣੀ ਆ ਤੇ ਮੇਰੇ ਵੀਰ ਜਗਮੋਹਨ ਸਾਹਿਬ ਜਿਹੜੇ ਸਮੇਂ-ਸਮੇਂ ਨਾਲ ਸਾਡੇ ਨਾਲ ਖੜੇ ਨੇ। ਬਾਈ ਨੇ ਮੇਰਾ ਕੰਪੈਰੀਜ਼ਨ ਸੰਤ ਰਾਮ ਉਦਾਸੀ ਨਾਲ ਕੀਤਾ, ਪਰ ਮੈਂ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਤੁਸੀਂ ਗਾਣੇ ਸੁਣੇ ਨੇ, ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਬੇ ਪੁੱਤ ਜਾਂਟੇ ਵੇਖ ਤੇਰੇ ਵਾਂਟੇ, ਮੈਂ ਤੇਰਾ ਬਾਪੂ ਰੋਈਏ ਰੋਜ਼ ਵੇ। ਜਾਂ ਗੱਲ ਕਰੀਏ ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣੇ, ਬਾਕੀ ਸਾਰੇ ਪੁੱਛਦੇ। ਮੈਂ ਪਿੰਡ ਪੈਦਲ ਤੁਰਿਆ ਜਾਵਾਂ, ਫਸਲ ਵੇਚ ਕੇ ਲੱਖਾਂ ਦੀ, ਭਾੜਾ ਕੋਲ ਨਹੀਂ ਸੀ, ਕਰਦਾ ਕਿਵੇਂ ਸਵਾਰੀ ਬੱਸਾਂ ਦੀ। ਮੇਰੇ ਗਾਣਿਆਂ ਦੇ ਵਿੱਚ ਤੁਸੀਂ ਨੇ ਸੁਣਿਆ, ਇਹ ਨਹੀਂ ਵੀ ਜੱਟ ਗੰਡਾਸੇ ਚਲਾਉਂਦਾ ਹੈ ਜਾਂ ਜਾਂ ਜੱਟ ਫੈਰ ਕਰਦਾ ਹੈ। ਆਪਣੇ ਗਾਣਿਆਂ ਦੇ ਵਿੱਚ ਉਹ ਹੈ ਜੋ ਮੰਡੀਆਂ ਦੇ ਵਿੱਚ ਜੱਟ ਰੁਲਦੇ ਆ, ਜੋ ਜੱਟਾਂ ਦੇ ਹਾਲਾਤ ਨੇ ਹਮੇਸ਼ਾ ਸਾਡੇ ਗਾਣਿਆਂ ਦੇ ਵਿੱਚ ਉਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਕਹਿੰਦਾ ਮੇਰਾ ਜਿਹਦੇ ਨਾਲ ਵੀ ਵਾਹ ਪੈਂਦਾ, ਮੈਨੂੰ ਉਹੀ ਲੁੱਟ ਕੇ ਰਾਹ ਪੈਂਦਾ। ਮੇਰਾ ਜਿਹਦੇ ਨਾਲ ਵੀ ਵਾਹ ਪੈਂਦਾ, ਮੈਨੂੰ ਉਹੀ ਲੁੱਟ ਕੇ ਰਾਹ ਪੈਂਦਾ। ਮੈਂ ਹਾਂ ਜੱਟ ਪੰਜਾਬ ਦਾ ਤੇ ਮੇਰੇ ਭੁੱਖੇ ਸੌਣ ਨਿਆਣੇ, ਮੇਰੇ ਖੇਤ ਕਪਾਹਾਂ ਉਗਦੀਆਂ, ਮੇਰੇ ਤਨ ਤੇ ਪਾਟੇ ਬਾਣੇ, ਮੇਰੇ ਖੇਤ 'ਚ ਜੋ ਵੀ ਉਗਦਾ ਮੈਨੂੰ ਲੈਣਾ ਦੁੱਗਣੇ ਭਾਅ ਪੈਂਦਾ। ਮੇਰਾ ਜਿਹਦੇ ਨਾਲ ਵੀ ਵਾਹ ਪੈਂਦਾ, ਮੈਨੂੰ ਉਹੀ ਲੁੱਟ ਕੇ ਰਾਹ ਪੈਂਦਾ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਦਿਲ ਕਰਦਾ ਸੀ ਪੰਜਾਬ ਸੋਨੇ ਦੀ ਚਿੜੀ ਹੁੰਦੀ ਸੀ, ਰੰਗਲਾ ਹੁੰਦਾ ਸੀ, ਪਰ ਜਦੋਂ ਸਾਡੀਆਂ ਵਾਰੀਆਂ ਪੈਰਾਂ ਦੇ ਵਿੱਚ ਰੁਲਣ ਲੱਗ ਗਈਆਂ ਤਾਂ ਸਾਨੂੰ ਐਂ ਲੱਗਦਾ ਵੀ ਯਾਰ ਅਸੀਂ ਇੱਥੇ ਜਨਮ ਲਿੱਤਾ, ਅਸੀਂ ਇਸ ਪੰਜਾਬ ਦੇ ਹਾਂ। ਕਹਿੰਦਾ ਜਿੱਥੇ ਰੁਲੇ ਪੈਰਾਂ ਵਿੱਚ ਬਾਣੀ, ਲੋਕਾਂ ਦਾ ਖੂਨ ਹੋ ਗਿਆ ਪਾਣੀ। ਜਿੱਥੇ ਰੁਲੇ ਪੈਰਾਂ ਵਿੱਚ ਬਾਣੀ, ਲੋਕਾਂ ਦਾ ਖੂਨ ਹੋ ਗਿਆ ਪਾਣੀ। ਵੋਟਾਂ ਬੋਤਲ ਬਦਲੇ ਪਾਉਂਦੇ ਹੋਏ, ਜਿੱਥੇ ਮਰ ਗਏ ਲੋਕ ਜਿਉਂਦੇ। ਅਸੀਂ ਦਾਰੂ ਪੀ ਕੇ ਸੌਂਦੇ ਹਾਂ, ਦਾਰੂ ਪੀ ਕੇ ਸੌਂਦੇ ਹਾਂ, ਨਸ਼ਾ ਖਾ ਕੇ ਜਾਗਦੇ ਹਾਂ। ਹੁਣ ਸਾਨੂੰ ਦੱਸਦਿਆਂ ਸ਼ਰਮ ਆਉਂਦੀ ਕਿ ਅਸੀਂ ਪੰਜਾਬ ਦੇ ਹਾਂ। ਹੁਣ ਸਾਨੂੰ ਦੱਸਦਿਆਂ ਸ਼ਰਮ ਆਉਂਦੀ ਕਿ ਅਸੀਂ ਪੰਜਾਬ ਦੇ ਹਾਂ। ਜਿੱਥੇ ਸੁੱਟਣ ਬੱਸਾਂ ਚੋਂ ਕੁੜੀਆਂ, ਜਿੱਥੇ ਵਿਕਣ ਸਵਾਹ ਦੀਆਂ ਪੁੜੀਆਂ। ਜਿੱਥੇ ਸੁੱਟਣ ਬੱਸਾਂ ਚੋਂ ਕੁੜੀਆਂ, ਜਿੱਥੇ ਵਿਕਣ ਸਵਾਹ ਦੀਆਂ ਪੁੜੀਆਂ। ਜਿੱਥੇ ਲੱਥਣ ਸਿਰਾਂ ਤੋਂ ਪੱਗਾਂ, ਓਏ ਚੁੱਲ੍ਹੇ ਠੰਡੇ ਸਿਵਿਆਂ ਵਿੱਚ ਅੱਗਾਂ। ਸਾਡੇ ਚੋਂ ਮਹਿਕਾਂ ਗੰਦੀਆਂ ਆਉਂਦੀਆਂ, ਉਂਝ ਅਸੀਂ ਫੁੱਲ ਗੁਲਾਬ ਦੇ ਆਂ। ਹੁਣ ਸਾਨੂੰ ਦੱਸਦਿਆਂ ਸ਼ਰਮ ਜਿਹੀ ਆਉਂਦੀ ਕਿ ਅਸੀਂ ਇਸ ਪੰਜਾਬ ਦੇ ਹਾਂ। ਤੁਸੀਂ ਗਾਣਾ ਸੁਣਿਆ ਸੀਗਾ, ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣੇ, ਬਾਕੀ ਸਾਰੇ ਪੁੱਛਦੇ।
ਮਿੱਤਰੋ, ਇੱਕ ਮਾਂ ਹੈ, ਮਾਂ ਬੇਸ਼ੱਕ ਚੋਰ ਦੀ ਹੋਵੇ, ਮਾਂ ਬੇਸ਼ੱਕ ਡੈਣ ਹੋਵੇ, ਪਰ ਪੁੱਤ ਦਾ ਮਾਸ ਨਹੀਂ ਖਾਂਦੀ ਹੁੰਦੀ। ਕੀ ਕਹਿੰਦਾ? ਕਹਿੰਦਾ ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ ਹਜ਼ਾਰ। ਮੈਂ ਕਿਸ ਹਾਲ 'ਚ ਬਗਾਨੇ ਦੇਸ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ, ਉਹ ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਪੁੱਛਦੇ ਨੇ ਸਾਰੇ ਕਿ ਸਾਡੇ ਲਈ ਲਿਆਵੇਂਗਾ, ਇੱਕੋ ਮੇਰੀ ਅੰਮੀ ਪੁੱਛੇ ਪੁੱਤ ਘਰ ਕਦੋਂ ਆਵੇਂਗਾ। ਇੱਕ ਮੇਰੀ ਮਾਂ ਜੀ ਨੂੰ ਦਿਲੋਂ ਆ ਫਿਕਰ, ਬਾਕੀ ਹਾਲ ਲਾਲਚਾਂ ਦੇ ਮਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਮਾਂ ਬੇਸ਼ੱਕ ਦੱਸਿਆ ਸੀ ਵੀ ਚਾਹੇ ਡੈਣ ਹੋਵੇ ਪਰ ਪੁੱਤ ਦਾ ਮਾਸ ਨਹੀਂ ਖਾਂਦੀ। ਕਹਿੰਦਾ ਹੱਲਾ ਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ, ਪਤਾ ਮੈਨੂੰ ਰੋਂਦੀ ਹੂੰ ਜ਼ਰੂਰ ਫੋਨ ਕੱਟ ਕੇ, ਪਤਾ ਮੈਨੂੰ ਰੋਂਦੀ ਹੂੰ ਜ਼ਰੂਰ ਫੋਨ ਕੱਟ ਕੇ, ਕਿ ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਰਾਤੀ ਜਾਗਦੀ ਨੂੰ ਅੰਬਰਾਂ ਦੇ ਤਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ। ਦੋਸਤੋ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇੱਕ ਮਾਂ ਸੀਗੀ ਜਿਹੜੀ ਕਹਿੰਦੀ ਸੀ ਪੁੱਤਾ ਜਲਦੀ ਪੰਜਾਬ ਚ ਆ ਜਾ, ਮੇਰਾ ਦਿਲ ਨਹੀਂ ਲੱਗਦਾ। ਪਰ ਇੱਕ ਅੱਜ ਮਾਂ ਕਹਿੰਦੀ ਹੈ, ਕਹਿੰਦੀ ਪੰਜਾਬ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ, ਨਸ਼ਿਆਂ ਦੇ ਹੜ੍ਹ ਵਗਣ ਲੱਗ ਗਏ ਇੱਥੇ। ਕਹਿੰਦੀ ਸੱਤ ਅੱਠ ਸਾਲ ਹੋ ਗਏ ਤੈਨੂੰ ਛੱਡ ਕੇ ਗਏ ਨੂੰ, ਵੇ ਸੱਤ ਅੱਠ ਸਾਲ ਹੋ ਗਏ ਤੈਨੂੰ ਛੱਡ ਕੇ ਗਏ ਨੂੰ, ਵੇ ਰੋ ਕੇ ਰਵਾ ਕੇ ਗਲ ਲੱਗ ਕੇ ਗਏ ਨੂੰ, ਗੱਲ ਵੱਖਰੀ ਕਿ ਤੇਰੇ ਬਿਨਾ ਮਾਂ ਤੇਰੀ ਦਾ ਵੇ ਦਿਲ ਨਹੀਂ ਲੱਗਦਾ। ਪੁੱਤ ਪਰਦੇਸੀਆ ਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ। ਪੁੱਤ ਪਰਦੇਸੀਆ ਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ। ਕਹਿੰਦੀ ਨਾਂ ਨਹੀਂ ਲੈਣਾ ਚਾਹੁੰਦੀ ਇੱਥੇ ਕੁਝ ਚਿੱਟ ਕੱਪੜਿਆਂ ਨੇ ਚਿੱਟਿਆਂ ਤੇ ਲਾਤੀਆਂ ਜਵਾਨੀਆਂ। ਮੈਂ ਨਾਂ ਨਹੀਂ ਲੈਣਾ ਚਾਹੁੰਦੀ ਇੱਥੇ ਕੁਝ ਚਿੱਟ ਕੱਪੜਿਆਂ ਨੇ ਚਿੱਟਿਆਂ ਤੇ ਲਾਤੀਆਂ ਜਵਾਨੀਆਂ। ਪੜ੍ਹ ਲਿਖ ਬਣਦੇ ਸੀ ਦੇਸ਼ ਦਾ ਭਵਿੱਖ ਜਿਹੜੇ, ਉਹਨਾਂ ਦੀਆਂ ਖਾ ਗਏ ਜਵਾਨੀਆਂ। ਰਿਸ਼ਵਤ ਖੋਰ ਇੱਥੇ ਸਾਰੇ ਠੱਗ ਚੋਰ, ਵੇ ਸੁੱਚਾ ਸੱਚਾ ਕੋਈ ਵੀ ਨਹੀਂ ਲੱਭਦਾ। ਪੁੱਤ ਪਰਦੇਸੀਆ ਵੇ ਆਈ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ। ਸੋ ਬਹੁਤ ਰਿਣੀ ਆ ਮੈਂ ਜਿਹੜਾ ਨੇ ਮੈਨੂੰ ਨਾਚੀਜ਼ ਨੂੰ ਇੱਥੇ ਬੁਲਾ ਕੇ ਮੇਰਾ ਬਹੁਤ ਵੱਡਾ ਮਾਣ ਕੀਤਾ। ਮੇਰਾ ਬਾਈ ਜਗਮੋਹਨ ਸਾਹਿਬ, ਜਿਨ੍ਹਾਂ ਦੇ ਪਹਿਲੇ ਸੱਦੇ ਤੇ ਅਸੀਂ ਭੱਜ ਕੇ ਆਏ ਆ। ਅੱਜ ਸਾਨੂੰ ਥੋੜ੍ਹੀਆਂ ਮਜਬੂਰੀਆਂ ਸੀ, ਕਿਤੇ ਹੋਰ ਮੈਰਿਜ ਅਟੈਂਡ ਕਰਨ ਜਾਣਾ ਹੈ। ਜਿੰਨਾ ਕੁ ਸਮਾਂ ਸਾਡੇ ਤੋਂ ਲੱਗਿਆ, ਸਾਡੀ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਮੱਟ ਸ਼ੇਰੋਵਾਲਾ ਅੱਜ ਉਂਗਲਾਂ ਤੇ ਗਿਣੇ ਜਾਣ ਵਾਲੇ ਗੀਤਕਾਰਾਂ ਦੇ ਵਿੱਚੋਂ ਆ। ਇਹ ਉਹ ਗੀਤਕਾਰ ਨਹੀਂ ਜਿਹੜਾ ਧੜਾ ਧੜ ਗੀਤ ਰਿਕਾਰਡ ਕਰਾ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਪਰ ਜਿਹੜੇ ਹਾਲਾਤ ਜੱਟਾਂ ਦੇ ਇਹਨਾਂ ਨੇ ਪੇਸ਼ ਕੀਤੇ ਨੇ, ਉਹ ਮੈਨੂੰ ਤਾਂ ਲੱਗਦਾ ਵੀ ਇਹਨਾਂ ਤੋਂ ਇਲਾਵਾ ਕਿਸੇ ਨੇ ਪੇਸ਼ ਨਹੀਂ ਕੀਤੇ। ਮੈਂ ਇੱਕ ਮੱਟ ਜੀ ਨੂੰ ਬੇਨਤੀ ਕਰਦਾ ਵੀ ਜੱਟ ਤੇ ਸੀਰੀ ਵਾਲਾ ਗੀਤ ਆ, ਉਹ ਸਾਡੇ ਲੋਕਾਂ ਨੂੰ ਜ਼ਰੂਰ ਸੁਣਾ ਕੇ ਜਾਣਾ।
ਕਿ ਚਿੱਟੀਆਂ ਚਿੱਟੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ।
ਹਾਂਜੀ, ਜਿਹੜਾ ਜੱਟ ਤੇ ਸੀਰੀ ਦਾ ਰਿਸ਼ਤਾ ਹੁੰਦਾ ਹੈ, ਉਹ ਜਿਹੜੀ ਗੱਲ ਜੱਟ ਸੀਰੀ ਨੂੰ ਦੱਸ ਦਿੰਦਾ, ਮੈਨੂੰ ਲੱਗਦਾ ਘਰ ਵਾਲੇ ਨੂੰ ਨਹੀਂ ਦੱਸਦਾ। ਖੇਤ ਜਦੋਂ ਦੁਪਹਿਰ ਦੇ ਟਾਈਮ 'ਚ ਜੱਟ ਤੇ ਸੀਰੀ ਚਾਹ ਪੀਂਦੇ ਹੁੰਦੇ ਨੇ ਪਿੱਤਲ ਦੀਆਂ ਵਾਟੀਆਂ ਦੇ ਵਿੱਚ, ਤਾਂ ਜੱਟ ਕਹਿੰਦਾ ਯਾਰ ਆਪਣੀ ਵੱਡੀ ਕੁੜੀ ਪੰਮੀ ਦਾ ਵਿਆਹ ਕਰਨ ਵਾਲਾ ਹੈ। ਤੇ ਸੀਰੀ ਹੱਲਾ ਸ਼ੇਰੀ ਦੇ ਕੇ ਕਹਿੰਦਾ, ਸਰਦਾਰਾ ਕੋਈ ਗੱਲ ਨਹੀਂ, ਤੇਰੇ ਨਾਲ ਖੜੇ ਆ, ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਹਾਲਾਤ ਗਰੀਬੀਆਂ ਮਹਿੰਗਾਈਆਂ ਇੰਨੀਆਂ ਆ ਗਈਆਂ ਕਿ ਜੱਟਾਂ ਦੀਆਂ ਜ਼ਮੀਨਾਂ ਵਿਕਣ ਲੱਗ ਗਈਆਂ, ਜ਼ਮੀਨਾਂ ਵੇਚਣ ਵਿਕਣ ਲੱਗ ਗਈਆਂ ਮਜਬੂਰੀਆਂ 'ਚ। ਤੇ ਕੀ ਕਹਿੰਦਾ ਜਦੋਂ ਬੋਲੀ ਲੱਗਣ ਵਾਲੀ ਹੁੰਦੀ ਆ, ਕਹਿੰਦਾ ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ। ਇੰਜ ਲੱਗਦਾ ਸੀ ਸੀਨੇ ਉੱਤੇ ਕੋਈ ਜਿੱਦਾਂ ਗੋਲੀ ਵੱਜਦੀ ਰਹੀ। ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ, ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਕਹਿੰਦਾ ਵਕਤ ਪਏ ਤੋਂ ਪਾਸਾ ਵੱਟ ਗਏ ਆਪਣੇ ਚਾਚੇ ਤਾਏ, ਸ਼ੇਰੋਂ ਵਾਲਿਆ ਮਾਟੋ ਇਹ ਕਿੰਨੇ ਮਾੜੇ ਲੇਖ ਲਿਖਾਏ। ਵਕਤ ਪਏ ਤੋਂ ਪਾਸਾ ਵਟ ਗਏ ਆਪਣੇ ਚਾਚੇ ਤਾਏ। ਜਿਉਂਦੇ ਜੀ ਨਰਕ ਦਿਖਾ ਦਿੱਤਾ, ਮਰਜ਼ੀ ਉਸ ਡਾਢੇ ਰੱਬ ਦੀ ਰਹੀ। ਜਿਉਂਦੇ ਜੀ ਨਰਕ ਦਿਖਾ ਦਿੱਤਾ, ਮਰਜ਼ੀ ਉਸ ਡਾਢੇ ਰੱਬ ਦੀ ਰਹੀ। ਮੈਂ ਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਮੈਂ ਤੇ ਸੀਰੀ ਕਹਿੰਦਾ ਪਹਿਲਾਂ ਮਿੱਟੀ ਦੇ ਨਾਲ ਘੁਲਦੇ ਮਗਰੋਂ ਮੰਡੀਆਂ ਦੇ ਵਿੱਚ ਰੁਲਦੇ, ਪਹਿਲਾਂ ਮਿੱਟੀ ਦੇ ਨਾਲ ਘੁਲਦੇ ਮਗਰੋਂ ਮੰਡੀਆਂ ਦੇ ਵਿੱਚ ਰੁਲਦੇ। ਝੂਠ ਨਹੀਂ ਇਹ ਹਾਲ ਅੱਖੀਂ ਡਿੱਠਾ ਦਿਖਦਾ ਏ, ਝੂਠ ਨਹੀਂ ਇਹ ਹਾਲ ਅੱਖੀਂ ਡਿੱਠਾ ਦਿਖਦਾ ਏ। ਉਹ ਜੱਟਾਂ ਦੀ ਫਸਲ ਕਿਉਂ ਨਹੀਂ ਵਿਕਦੀ ਜਿੱਦਾਂ ਚਿੱਟਾ ਵਿਕਦਾ ਏ। ਕਹਿੰਦਾ ਪੁੱਤ ਸਹਾਰਾ ਬਣਨੇ ਸੀ ਜੋ ਲਾਤੇ ਨਸ਼ਿਆਂ ਤੇ, ਜਿਹੜੇ ਪੁੱਤ ਸਹਾਰਾ ਬਣਨੇ ਸੀ ਨਾ, ਉਮੀਦਾਂ ਸੀ ਵੀ ਪੜ੍ਹ ਲਿਖ ਕੇ ਕੁਛ ਬਣਨਗੇ, ਸਾਡੀ ਚੰਗ ਮਾੜੀ ਹਕੂਮਤ ਨੇ ਨਸ਼ਿਆਂ ਤੇ ਲਾਤੇ। ਪੁੱਤ ਸਹਾਰਾ ਬਣਨੇ ਸੀ ਜੋ ਲਾਤੇ ਨਸ਼ਿਆਂ ਤੇ, ਉਹ ਤਰਸ ਕਿਉਂ ਨਹੀਂ ਕਰਦਾ ਕੋਈ ਕਰਜ਼ੇ ਵਿੱਚ ਫਸਿਆਂ ਤੇ। ਉੱਤੋਂ ਮਾੜੀ ਕਿਸਮਤ ਵਾਲਾ ਰੱਬ ਵੀ ਚਿੱਠਾ ਲਿਖਦਾ ਏ, ਜੱਟਾਂ ਦੀ ਫਸਲ ਕਿਉਂ ਨਹੀਂ ਵਿਕਦੀ ਜਿੱਦਾਂ ਚਿੱਟਾ ਵਿਕਦਾ ਏ। ਜੱਟਾਂ ਦੀ ਫਸਲ ਕਿਉਂ ਨਹੀਂ ਵਿਕਦੀ ਜਿੱਦਾਂ ਚਿੱਟਾ ਵਿਕਦਾ ਏ। ਇੰਨੀ ਕੁ ਹਾਜ਼ਰੀ ਸਾਡੀ ਕਬੂਲ ਕਰਿਓ। ਸਾਨੂੰ ਥੋੜ੍ਹੇ ਜਿਹੇ ਹੋਰ ਪ੍ਰੋਗਰਾਮ ਸੀਗੇ ਤਾਂ ਕਰਕੇ ਟਾਈਮ ਕੱਢ ਕੇ ਆਇਆ, ਤਾਂ ਜੋ ਕੋਈ ਸਾਡੇ ਤੋਂ ਮਿਹਨਤ ਪਲੱਸ ਬੋਲਿਆ ਬੋਲੇ ਸੌਰੀ ਮੰਗਦਾ। ਇੱਕ ਵਾਰ ਫੇਰ ਮੈਂ ਜਗਮੋਹਨ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਫੇਮ ਪੰਜਾਬੀ ਵਾਲੇ ਤੂਰ ਹੋਰੀ ਬਾਈ ਹੋਰੀ ਜੋ ਸਮੇਂ ਸਮੇਂ ਨਾਲ ਚੰਗੀਆਂ ਚੀਜ਼ਾਂ ਦੇ ਨਾਲ ਖੜੇ ਨੇ, ਮੈਂ ਇਹਨਾਂ ਨੂੰ ਵੀ ਸਲੂਟ ਕਰਦਾ, ਜਿਉਂਦੇ ਵਸਦੇ ਰਹਿਣ। ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੀ ਸੁਸਾਇਟੀ ਦੇ ਵਰਕਰਾਂ ਨੂੰ ਬੇਨਤੀ ਆ ਵੀ ਮੰਚ ਤੇ ਆਉਣਾ। ਬਿੱਟੂ ਚੱਕ ਵਾਲਾ ਉਹ ਵੀ ਸਾਡੇ ਨਾਲ ਆਵੇ ਸਟੇਜ ਤੇ, ਮੇਰਾ ਵੀਰ ਫੇਮ ਪੰਜਾਬੀ, ਸਮੁੱਚੀ ਪੰਚਾਇਤ ਰੈਸਰ ਪਟਿਆਲਾ ਉਹ ਵੀ ਪਹੁੰਚੇ।
ਯਾਦਵਿੰਦਰ ਸਿੰਘ ਜੀ ਤੂਰ ਫੇਮ ਪੰਜਾਬੀ, ਉਹ ਵੀ ਆਉਣ ਮੇਰੇ ਵੀਰ। ਰੁਪਿੰਦਰ ਟਵਾਣਾ, ਤਹਿ ਦਿਲੋਂ ਧੰਨਵਾਦ ਸਿਰ ਵਾਲੇ ਮੱਟ ਦਾ। ਨਾਲ ਹੀ ਮਾਈਕ ਤੇ ਮਾਸਟਰ ਸਰਜੀਤ ਸਿੰਘ ਜੀ ਦੇਹੜ।
ਅੱਜ ਦੇ ਇਸ ਮੇਲੇ ਦੇ ਵਿੱਚ ਮਾਸਟਰ ਕੇਵਲ ਸਿੰਘ ਜੀ ਗਹਿਰਾਂ ਵਾਲੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸੁਸਾਇਟੀ ਵੱਲੋਂ, ਤੇ ਹੋਰ ਵੀ ਬਹੁਤ ਸਾਰੇ ਇਸ।